ਆ ਦੇਖੋ, ਪਹਿਲੋਂ ਗੱਲ ਸੁਣੋ ਇਹਦੀ, ਬੀਬੀ ਦੀ, ਵੜਿੰਗ ਦੀ, ਮਿਸਿਸ ਵੜਿੰਗ ਦੀ ਗੱਲ ਸੁਣੋ ਔਰ ਉਸ ਤੋਂ ਬਾਅਦ ਫਿਰ ਮੈਂ ਗੱਲ ਕਰਦਾ।
ਔਰਤਾਂ ਦੇ ਖਾਤੇ ਦੇ ਵਿੱਚ ਇੱਕ ਸਾਲ ਦਾ ਲੱਖ ਰੁਪਈਆ ਪਾਇਆ ਜਾਊਗਾ। ਐਮਐਸਪੀ ਨੂੰ ਕਾਨੂੰਨੀ ਤੌਰ ਤੇ ਦੇਸ਼ ਦੇ ਵਿੱਚ ਲਾਗੂ ਕੀਤਾ ਜਾਊਗਾ। ਦੇਖੋ, ਜੇ ਇਹਨਾਂ ਚੀਜ਼ਾਂ ਨੂੰ ਮੰਨਣਾ ਹੈ ਤਾਂ ਇੱਕ ਇੱਕ ਵੋਟ ਕਾਂਗਰਸ ਪਾਰਟੀ ਨੂੰ, ਸੱਚੇ ਪਾਤਸ਼ਾਹ ਗੁਰੂ ਨਾਨਕ ਦੇਵ ਜੀ ਦੇ ਪੰਜੇ ਨੂੰ ਜਾਣੀ ਚਾਹੀਦੀ ਹੈ। ਇਹ ਜਿੰਨੇ ਗੁਰੂ ਹੈ, ਜਿੰਨੇ ਗੁਰੂ ਹੈ ਭਾਈ, ਇਹ ਹਰੇਕ ਨੇ ਪੰਜਾ ਹੀ ਸੀ। ਹਰੇਕ ਗੁਰੂ ਦਾ, ਜੇ ਤੁਸੀਂ ਪਿਛਲੇ ਗੁਰੂਆਂ ਦਾ ਕਦੀ ਵੀ ਤੁਸੀਂ ਫੋਟੋਆਂ ਕੱਢ ਕੇ ਵੇਖੋ ਤੇ ਹਰੇਕ ਗੁਰੂ ਦਾ ਨਾ, ਬੜੇ ਗੁਰੂਆਂ ਦਾ, ਮਹਾਵੀਰ ਜੀ ਦਾ, ਸਾਡੇ ਗੁਰੂ ਨਾਨਕ ਸਾਹਿਬ ਦਾ, ਬੜਿਆਂ ਗੁਰੂਆਂ ਦਾ ਨਿਸ਼ਾਨ ਪੰਜਾ ਅਕਸਰ ਹੋਇਆ ਕਰਦਾ ਸੀ। ਕਿ ਕਾਂਗਰਸ ਪਾਰਟੀ ਨੇ ਜੇ ਪੰਜਾ ਚੁਣਿਆ ਤਾਂ ਇਹਨਾਂ ਗੁਰੂਆਂ ਕਰਕੇ ਚੁਣਿਆ। ਮੈਂ ਅੱਜ ਉਹਨਾਂ ਗੁਰੂਆਂ ਦੇ ਪੰਜੇ ਲਈ ਵੋਟ ਮੰਗਣ ਆਈ ਹਾਂ ਤੇ ਉਸ ਕਾਂਗਰਸ ਪਾਰਟੀ ਲਈ ਵੋਟ ਮੰਗਣ ਆਈ ਹਾਂ ਜਿਹਨੇ ਸਾਡੇ ਦੇਸ਼ ਨੂੰ ਆਜ਼ਾਦੀ ਦਵਾਈ ਸੀ।
ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਐਕਚੁਅਲੀ ਰਾਜਨੀਤੀ ਤੇ ਪੋਲਿਟਿਕਸ ਤੇ ਮੈਂ ਕਦੇ ਬੋਲਿਆ ਨਹੀਂ, ਨਾ ਮੈਂ ਬਹੁਤਾ ਬੋਲਣਾ ਚਾਹੁੰਦਾ ਹੀ ਹਾਂ। ਬਹੁਤ ਘੱਟ ਬੋਲਦਾ ਨਾ, ਵੈਰੀ ਰੇਅਰਲੀ। ਉਹਦੇ ਕਾਰਨ ਦੋ ਤਿੰਨ ਹੋ ਸਕਦੇ ਨੇ। ਇੱਕ ਤੇ ਇਹ ਕਿ ਮੈਨੂੰ ਬਹੁਤੀ ਜਾਣਕਾਰੀ ਨਹੀਂ ਹੈ ਰਾਜਨੀਤੀ ਬਾਰੇ। ਦੂਸਰਾ ਇਹ ਕਿ ਮੈਂ ਦਿਲਚਸਪੀ ਨਹੀਂ ਹੈ ਮੇਰੀ ਬਿਲਕੁਲ ਹੀ ਰਾਜਨੀਤੀ ਵਿੱਚ। ਤੁਸੀਂ ਮੇਰੀਆਂ ਗੱਲਾਂ ਤੋਂ ਵੀ ਕਦੇ ਮਹਿਸੂਸ ਕਰਦੇ ਹੋਵੋਗੇ ਕਿ ਮੈਨੂੰ ਬਿਲਕੁਲ ਜ਼ੀਰੋ ਆ ਮੈਂ ਪੋਲਿਟਿਕਸ ਦੇ ਵਿੱਚ। ਪਰ ਮੈਂ ਦੇਖਦਾ ਜ਼ਰੂਰ ਰਹਿਣਾ, ਜੋ ਆਲੇ ਦੁਆਲੇ ਹੁੰਦਾ, ਜੋ ਗੱਲਾਂ ਬਾਤਾਂ ਹੁੰਦੀਆਂ ਨੇ, ਸਾਰਾ ਕੁਝ ਮੈਂ ਦੇਖਦਾ ਰਹਿਣਾ ਤੇ ਵਾਚਦਾ ਰਹਿਣਾ ਸਾਰਾ ਕੁਝ। ਤੇ ਗੱਲ ਇਹ ਹੈ ਕਿ ਮੈਂ ਅੱਜ ਇਸ ਕਰਕੇ ਬੋਲਣ ਲੱਗਾ, ਦੋ ਕੁ ਮਿੰਟ ਤੁਹਾਡੇ ਲੈਣੇ ਨੇ, ਕਿਰਪਾ ਕਰਕੇ ਵੀਡੀਓ ਦੇਖਿਓ ਜ਼ਰੂਰ ਤੇ ਇਹਨੂੰ ਸ਼ੇਅਰ ਜ਼ਰੂਰ ਕਰਿਓ। ਗੱਲ ਇਹ ਹੈ ਕਿ ਹਰ ਇੱਕ ਦਾ ਹੱਕ ਹੈ ਵੋਟ ਪਾਉਣਾ ਤੇ ਹਰ ਇੱਕ ਦਾ ਹੱਕ ਆ, ਜੇ ਤੁਹਾਡੇ ਵਿੱਚ ਕਪੈਸਿਟੀ ਹੈਗੀ ਆ, ਤੁਹਾਡੇ ਵਿੱਚ ਪਾਵਰ ਹੈਗੀ ਆ, ਤੁਸੀਂ ਜ਼ਰੂਰ ਇਲੈਕਸ਼ਨ ਵੀ ਲੜੋ। ਹਰ ਇੱਕ ਦਾ ਇਹ ਡੈਮੋਕ੍ਰੇਟਿਵ ਹੱਕ ਆ। ਪਰ ਗੱਲ ਇਹ ਹੈ ਕਿ ਤੁਸੀਂ ਪੋਲਿਟਿਕਸ ਦੀ ਸ਼ਕਲ ਬਦਲ ਦਿੱਤੀ ਆ। ਹੁਣ ਤੁਸੀਂ ਆਪਣੇ ਗੁਰੂਆਂ ਨੂੰ ਵੀ ਇਦਾਂ ਨਾਲ ਇਨਵੋਲਵ ਕਰ ਲਿਆ ਵੋਟਾਂ ਵਾਸਤੇ, ਵੋਟਾਂ ਦੇ ਲਾਲਚ ਵਾਸਤੇ। ਕਿ ਅੱਜ ਮੈਨੂੰ ਇੱਕ ਤੇ ਮੈਂ ਅੱਜ ਵੀਡੀਓ ਦੇਖੀ ਜਿਹਦਾ ਮੈਂ ਜ਼ਿਕਰ ਕਰਾਂਗਾ, ਸ਼ਾਇਦ ਮੈਂ ਦਿਖਾਵਾਂ ਵੀ ਵੀਡੀਓ, ਅੰਮ੍ਰਿਤਾ ਵੜਿੰਗ, ਇਹਦੀ ਇਹਦੇ ਇੱਕ ਬੜਾ ਕਮਾਲ ਦਾ, ਬੜਾ ਹੀ ਬੇਹੁਦਾ ਬਿਆਨ ਆਇਆ, ਕਿਸੇ ਰੈਲੀ ਵਿੱਚ ਬੋਲ ਰਹੀ ਸੀ, ਉਹ ਤੁਹਾਨੂੰ ਵੀਡੀਓ ਦਿਖਾਵਾਂਗਾ। ਔਰ ਕੁਝ ਸਮਾਂ ਪਹਿਲਾਂ, ਤੁਹਾਨੂੰ ਪਤਾ, ਬਹੁਤਾ ਵੀ ਸਮਾਂ ਪਹਿਲਾਂ ਦੀ ਗੱਲ ਨਹੀਂ ਆ, ਹਰਸਿਮਰਤ ਕੌਰ ਬਾਦਲ, ਉਸ ਬੀਬੀ ਨੇ ਵੀ ਕੀ ਕਿਹਾ ਸੀ ਕਿ ਇਹ ਬਾਬੇ ਨਾਨਕ ਦੀ ਤੱਕੜੀ ਆ ਤੇ ਬਾਬੇ ਨਾਨਕ ਦੀ ਤੱਕੜੀ ਨੂੰ ਵੋਟ ਪਾਓ। ਯਾਰ, ਤੁਸੀਂ ਬਾਬੇ ਨਾਨਕ ਨੂੰ ਜਾਂ ਸਾਡੇ ਗੁਰੂਆਂ ਨੂੰ ਵੀ ਇਲੈਕਸ਼ਨਾਂ ਵਿੱਚ ਖੜਾ ਕਰ ਲਿਆ ਨਾਲ। ਇੰਨਾ ਤੁਸੀਂ ਗਿਰ ਚੁੱਕੇ ਹੋ ਕਿ ਵੋਟਾਂ ਵਾਸਤੇ ਅਸੀਂ ਕੁਝ ਵੀ ਬੋਲੀ ਜਾਵਾਂਗੇ, ਕਿਸੇ ਵਾਸਤੇ ਵੀ ਕੁਝ ਵੀ ਬੋਲੀ ਜਾਵਾਂਗੇ। ਇੰਨੀ ਨੀਚੀ ਰਾਜਨੀਤੀ ਸਾਡੇ ਪੰਜਾਬ ਦੇ ਵਿੱਚ ਹੀ ਹੋ ਸਕਦੀ ਹੈ।
ਬੜਾ ਦੁੱਖ ਹੁੰਦਾ ਮੈਨੂੰ ਜੋ ਤੁਸੀਂ ਆਪਣੇ ਗੁਰੂਆਂ ਨੂੰ ਸ਼ਾਮਿਲ ਕਰਦੇ ਹੋ ਇਹਨਾਂ ਚੀਜ਼ਾਂ ਦੇ ਵਿੱਚ। ਕਹਿੰਦੀ ਬਾਬੇ ਨਾਨਕ ਦੀ ਤੱਕੜੀ ਆ, ਤੇਰਾਂ ਤੇਰਾਂ ਤੋਲੀ ਸੀ ਜਿਨ੍ਹਾਂ ਨੇ ਤੱਕੜੀ ਦੇ ਨਾਲ, ਇਹ ਉਹੀ ਤੱਕੜੀ ਆ, ਉਸ ਤੱਕੜੀ ਨੂੰ ਤੁਸੀਂ ਵੋਟ ਪਾਓ। ਸ਼ਰਮ ਕਰੋ ਮਾੜੀ ਮੋਟੀ। ਉਦਾਂ ਤੁਸੀਂ ਪੰਥ ਦੇ ਰਾਖੇ ਆਪਣੇ ਆਪ ਨੂੰ ਕਹਾਉਂਦੇ ਹੋ, ਸਿੱਖ ਕਹਾਉਂਦੇ ਹੋ, ਸਾਰੇ ਟੱਬਰ ਨੇ ਅੰਮ੍ਰਿਤ ਛਕਿਆ ਹੋਇਆ, ਪਰ ਵੋਟਾਂ ਵਾਸਤੇ ਤੁਸੀਂ ਕਿੱਥੋਂ ਤੱਕ ਔਰ ਕਿੰਨੀ ਨੀਚੀਆਂ ਗੱਲਾਂ ਕਰ ਜਾਂਦੇ ਹੋ। ਬਾਬੇ ਨਾਨਕ ਨੂੰ ਵੀ ਤੁਸੀਂ ਆਪਣੀਆਂ ਰੈਲੀਆਂ ਦੇ ਵਿੱਚ ਤੋਰਿਆ ਹੋਇਆ ਨਾਲ। ਹੁਣ ਜਿਹੜਾ ਰੀਸੈਂਟਲੀ ਬਿਆਨ ਆਇਆ, ਬਾਅਦ ਚ ਮਾਫੀਆਂ ਮੰਗਣ ਦਾ ਕੀ ਫਾਇਦਾ? ਉਹਨੇ ਮਾਫੀ ਵੀ ਮੰਗੀ ਹੈ। ਪਹਿਲਾਂ ਹੀ ਕਹਿੰਦੇ ਨੇ ਨਾ, ਸਿਆਣਿਆਂ ਨੇ ਕਿਹਾ ਹੋਇਆ, ਪਹਿਲਾਂ ਤੋਲੋ ਫੇਰ ਬੋਲੋ। ਬਾਅਦ ਚ ਮਾਫੀਆਂ ਮੰਗਣ ਦਾ ਕੀ ਫਾਇਦਾ? ਕਿਉਂਕਿ ਅੱਜ ਕੱਲ ਤੁਹਾਨੂੰ ਪਤਾ ਸੋਸ਼ਲ ਮੀਡੀਆ, ਜਿਹੜੀ ਇੱਕ ਗੱਲ ਮੂੰਹੋਂ ਨਿਕਲ ਗਈ, ਉਹ ਪਤਾ ਨਹੀਂ ਉਹ ਦੁਬਾਰਾ ਵਾਪਸ ਮੂੰਹ ਤੇ ਪੈਣੀ ਵੱਖਰੀ ਗੱਲ ਆ, ਉਹ ਤੁਸੀਂ ਡਿਲੀਟ ਵੀ ਨਹੀਂ ਕਰਾ ਸਕਦੇ। ਜਿੱਥੇ ਜਿੱਥੇ ਪੈ ਜਾਂਦੀਆਂ ਨੇ ਵੀਡੀਓ, ਤੁਸੀਂ ਆਪਣੇ ਚੈਨਲਾਂ ਤੋਂ, ਆਪਣੇ ਪੇਜਾਂ ਤੋਂ ਡਿਲੀਟ ਕਰ ਦੋਗੇ, ਪਰ ਪੂਰੀ ਦੁਨੀਆ ਦੇ ਵਿੱਚ ਉਹ ਇੱਕ ਇਤਿਹਾਸਿਕ ਚੀਜ਼ ਬਣ ਜਾਂਦੀ ਹੈ, ਉਹ ਇੱਕ ਰੈਕੋਰਡ ਬਣ ਜਾਂਦਾ ਪ੍ਰੋਪਰ, ਉਹਨੂੰ ਨਹੀਂ ਤੁਸੀਂ ਡਿਲੀਟ ਕਰਾ ਸਕਦੇ। ਕਹਿੰਦੀ ਇਹ ਪੰਜਾ ਜਿਹੜਾ ਆ, ਇਹ ਬਾਬੇ ਨਾਨਕ ਵਾਲਾ ਪੰਜਾ ਆ। ਬਾਬੇ ਨਾਨਕ ਦਾ ਵੀ ਕਹਿੰਦੀ ਕਹਿੰਦੀ ਬਾਬੇ ਨਾਨਕ ਦਾ ਵੀ ਨਿਸ਼ਾਨ ਪੰਜਾ ਸੀ। ਉਹ ਬਾਬਾ ਨਾਨਕ ਵੋਟਾਂ ਤੇ ਖੜਾ ਸੀ? ਬਾਬੇ ਨਾਨਕ ਨੇ ਕਿਹੜੇ ਇਲੈਕਸ਼ਨ ਲੜੇ ਸੀ? ਕਿਹੜਾ ਕਿਹੜੇ ਪੰਜੇ ਨੂੰ ਤੂੰ, ਇਹ ਤਾਂ ਪੰਜਾ, ਖੂਨੀ ਪੰਜੇ ਨੂੰ ਤੂੰ ਬਾਬੇ ਨਾਨਕ ਦੇ ਪੰਜੇ ਨਾਲ ਮਿਲਾ ਰਹੀ ਆ? ਮਾੜੀ ਮੋਟੀ ਸ਼ਰਮ ਕਰਿਆ ਕਰੋ ਬੋਲਣ ਲੱਗੇ। ਤੂੰ ਕੋਈ ਨਿਆਣੀ ਥੋੜੋ ਆ, ਤੂੰ ਪੜ੍ਹੀ ਲਿਖੀ ਬੀਬੀ ਆ ਤੂੰ। ਫਿਰ ਤੈਨੂੰ ਮਤਲਬ ਇੰਨਾ ਕਿ ਅਸੀਂ ਆਪਣੇ ਗੁਰੂਆਂ ਨੂੰ ਇਸਤੇਮਾਲ ਕਰਾਂਗੇ ਵੋਟਾਂ ਵਾਸਤੇ ਕਿ ਅਸੀਂ ਖੂਨੀ ਪੰਜੇ ਨੂੰ ਵੀ ਬਾਬੇ ਨਾਨਕ ਦੇ ਪੰਜੇ ਨਾਲ ਮਿਲਾਵਾਂਗੇ। ਤੋਬਾ ਯਾਰ ਤੋਬਾ, ਮਾੜੀ ਮੋਟੀ ਸ਼ਰਮ ਕਰੋ ਤੁਸੀਂ, ਥੋੜਾ ਬਹੁਤਾ ਖਿਆਲ ਕਰੋ, ਆਪਣੀਆਂ ਜ਼ਮੀਰਾਂ ਨੂੰ ਜਾਗੋ ਕਿ ਵੋਟਾਂ ਪਵਾਉਣੀਆਂ, ਸੀਟਾਂ, ਐਮਪੀ ਸ਼ੈਂਪੀ, ਮੁੱਖ ਮੰਤਰੀ। ਕਹਿੰਦੀ ਮੈਂ ਵੇਖਣਾ ਚਾਹੁੰਦੀ ਆਪਣੇ ਹਸਬੈਂਡ ਨੂੰ ਮਰਨ ਤੋਂ ਪਹਿਲਾਂ, ਤੇਰੀ ਅੰਤਿਮ ਇੱਛਾ ਹੀ ਆ ਜੇ ਮੁੱਖ ਮੰਤਰੀ ਦੇਖਣਾ, ਜੇ ਤੇਰੀ ਅੰਤਿਮ ਇੱਛਾ ਹੀ ਆ ਤੇ ਕੁਝ ਹੋਰ ਕਹਿ ਕੇ ਅੰਤਿਮ ਇੱਛਾ ਆਪਣੀ ਪੂਰੀ ਕਰ ਲੈ। ਬੀਬਾ, ਕਾਹਤੋਂ ਬਾਬੇ ਨਾਨਕ ਨੂੰ ਵਿੱਚ ਤੂੰ ਸ਼ਾਮਿਲ ਕਰਦੀ ਆ? ਅਖੇ ਇਹ ਸਾਰੀ ਤੁਸੀਂ ਗੱਲਬਾਤ ਸੁਣੀ ਆ, ਵਰਡਿੰਗ ਵੇਖੋ ਵੇ। ਅੱਛਾ ਇਹ ਦੇਖੋ, ਲੋਕੀ ਬਾਅਦ ਵਿੱਚ ਮਾਫੀ ਵੀ ਮੰਗੀ ਆ, ਜਿਹੜੇ ਨਾਲ ਬੈਠੇ ਨੇ, ਕਹਿੰਦੇ ਨਾ ਭੈੜੇ ਭੈੜੇ ਯਾਰ ਮੇਰੀ ਫੱਤੋ ਦੇ, ਜਿਹੜੇ ਨਾਲ ਬੈਠੇ ਆ ਕੁਰਸੀਆਂ ਤੇ ਉਹ ਵੀ, ਤੇ ਜਿਹੜੇ ਮੋਹਰੇ ਬੈਠੇ ਇਹਨਾਂ ਦੇ ਉਹ ਵੀ ਤਾੜੀਆਂ ਮਾਰਦੇ ਇਸ ਗੱਲ ਤੇ। ਮਤਲਬ ਆਵਾ ਹੀ ਉੱਤਿਆ ਪਿਆ, ਕੋਈ ਇੱਕ ਮਾੜਾ ਨਹੀਂ, ਆਵਾ ਹੀ ਉੱਤਿਆ ਪਿਆ। ਤੁਸੀਂ ਵੋਟਾਂ ਲਵੋ, ਤੁਹਾਡਾ ਹੱਕ ਆ, ਤੁਰੇ ਫਿਰੋ, ਸਾਰੀ ਦੁਨੀਆ ਤੁਰੀ ਫਿਰਦੀ ਉੱਥੇ। ਮੈਂ ਤਦੇ ਹੀ ਘੱਟ ਬੋਲਦਾ, ਇਹ ਤੁਹਾਨੂੰ ਪਤਾ ਮੈਂ ਘੱਟ ਕਾਹਤੋਂ ਬੋਲਦਾ, ਮੈਂ ਉਹ ਗੱਲ ਕਹਿਣੀ ਨਹੀਂ ਚਾਹੁੰਦਾ, you know. ਪਰ ਤੁਸੀਂ ਕੀ ਆਪਣੇ ਗੁਰੂਆਂ ਨੂੰ ਵੀ ਇਹਨਾਂ ਵਿੱਚ ਹੁਣ ਸ਼ਾਮਿਲ ਕਰ ਲਿਆ? ਹੱਦ ਹੋ ਗਈ ਯਾਰ। ਕੱਲ ਨੂੰ ਕਿਸੇ ਦਾ ਚੋਣ ਨਿਸ਼ਾਨ ਬਾਜ ਹੋਵੇ ਤੇ ਫਿਰ ਕਹੋਗੇ ਬਾਬੇ ਗੁਰੂ ਗੋਬਿੰਦ ਸਿੰਘ ਜੀ ਵਾਲਾ ਬਾਜ ਆ ਇਹ।
ਕੀ ਤੁਸੀਂ ਕੀ ਸਾਬਤ ਕੀ ਕਰਨਾ ਚਾਹੁੰਦੇ ਹੋ? ਕੱਲ ਨੂੰ ਕਿਸੇ ਦਾ ਨਿਸ਼ਾਨ ਹੋਵੇ ਤਵੀ, ਕੀ ਤੁਸੀਂ ਕਹੋਗੇ ਗੁਰੂ ਤੇਗ ਬਹਾਦਰ ਜੀ ਵਾਲੀ ਤਵੀ ਹੈ ਜਿਹਦੇ ਤੇ ਉਹਨਾਂ ਨੂੰ ਬਿਠਾਇਆ ਗਿਆ ਸੀਗਾ? ਕਹਿੰਦੀ ਬਾਬੇ ਨਾਨਕ ਵਾਲਾ ਪੰਜਾ ਆ, ਕਿ ਨਾਲ ਕਹਿੰਦੀ ਬਾਬੇ ਨਾਨਕ ਦਾ ਵੀ ਨਿਸ਼ਾਨ ਪੰਜਾ ਸੀਗਾ। ਇਹ ਖੂਨੀ ਪੰਜੇ ਨੂੰ ਬਾਬੇ ਨਾਨਕ ਦੇ ਪੰਜੇ ਨਾਲ ਮਿਲਾ ਰਹੀ ਆ। ਖੂਨੀ ਹੋਵੇ ਨਾ ਹੋਵੇ, ਪਰ ਇਲੈਕਸ਼ਨਾਂ ਦੇ ਵਿੱਚ ਤੁਸੀਂ ਇਹ ਗੱਲਾਂ ਕਿਉਂ ਬੋਲਦੇ ਹੋ? ਆਪੇ ਹੀ ਮਾੜਾ ਮੋਟਾ ਇਹ ਤੇ ਯਾਰ ਜਿਹੜਾ ਘਟੀਆ ਤੋਂ ਘਟੀਆ ਇਨਸਾਨ, ਉਹਨੂੰ ਵੀ ਸੋਚਣਾ ਚਾਹੀਦਾ ਕਿ ਮੈਂ ਕੀ ਕਹਿਣ ਲੱਗੀ ਜਾਂ ਕੀ ਕਹਿਣ ਲੱਗਾ। ਸੋ ਬੀਬਾ, ਜੇ ਤੇਰੀ ਅੰਤਿਮ ਇੱਛਾ ਹੀ ਆ ਨਾ ਕਿ ਵੜਿੰਗ ਸਾਹਿਬ ਨੂੰ ਮੁੱਖ ਮੰਤਰੀ ਵੇਖਣਾ, ਹੋਰ ਬੜੇ ਤਰੀਕੇ ਨੇ, ਉਹ ਕਰੋ, ਰੱਬ ਦਾ ਵਾਸਤਾ। ਕੋਈ ਵੀ ਇਹ ਬੀਬੀ ਜਾਂ ਹਰਸਿਮਰਤ ਦੀ ਗੱਲ ਨਹੀਂ ਕਰਦਾ ਜਿਹੜੀ ਕਹਿੰਦੀ ਇਹ ਬਾਬੇ ਨਾਨਕ ਵਾਲੀ ਤੱਕੜੀ ਆ ਜਾਂ ਇਹ ਕਹਿੰਦੀ ਬਾਬੇ ਨਾਨਕ ਵਾਲਾ ਪੰਜਾ, ਮੈਂ ਇਹਨਾਂ ਦੋਨਾਂ ਦੀ ਗੱਲ ਨਹੀਂ ਕਰਦਾ। ਕੋਈ ਵੀ ਯਾਰ ਧਰਮ ਦੀ ਰਾਜਨੀਤੀ ਛੱਡ ਦਿਓ, ਰੱਬ ਦਾ ਵਾਸਤਾ, ਧਰਮ ਦੀ ਰਾਜਨੀਤੀ ਛੱਡ ਦਿਓ। ਆਲਰੇਡੀ ਬਹੁਤ ਗੰਦੀ ਹੋ ਗਈ ਰਾਜਨੀਤੀ ਪੰਜਾਬ ਦੀ, ਹੋਰ ਇਹਦੇ ਵਿੱਚ ਜ਼ਹਿਰਾਂ ਨਾ ਘੋਲੋ ਇਹਨੂੰ। ਕਮ ਸੇ ਕਮ ਅਸੀਂ ਗੁਰੂਆਂ ਪੀਰਾਂ ਦੀ ਧਰਤੀ ਮੰਨੀ ਜਾਂਦੀ ਪੰਜਾਬ, ਤੇ ਉਹਨਾਂ ਗੁਰੂਆਂ ਪੀਰਾਂ ਨੂੰ ਤੁਸੀਂ ਕਿਹਨਾਂ ਵਾਸਤੇ ਇਸਤੇਮਾਲ ਕਰਨ ਲੱਗੇ ਹੋ? ਮਾੜਾ ਮੋਟਾ ਸੋਚਿਆ ਕਰੋ। ਤੁਹਾਡੇ ਕੀ ਵਿਚਾਰ ਨੇ ਸਾਰੇ ਜੋ ਇਸ ਵੀਡੀਓ ਨੂੰ ਵੇਖ ਰਹੇ ਨੇ, ਉਹ ਜ਼ਰੂਰ ਤੁਸੀਂ ਦੱਸਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।